ਉਦੋਂ ਫਿਰ ਦੋ ਦੋ ਪ੍ਰਧਾਨ ਕਿਵੇਂ ਟਕਰਾਉਣਗੇ ਆਪਸ 'ਚ?
ਦੇਖੋ, ਇਹ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੋਣਾ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਬਣਨਾ ਹੈ, ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਭਗੌੜਿਆਂ ਦਾ ਪ੍ਰਧਾਨ ਹੈ ਜੀ। ਆਪੇ ਲੋਕਾਂ ਨੂੰ ਪਤਾ ਲੱਗ ਜਾਣਾ ਵੀ ਉਹ ਭਗੌੜਾ ਦਲ ਹੈ, ਇਹ ਸ਼੍ਰੋਮਣੀ ਅਕਾਲੀ ਦਲ ਹੈ। ਦੇਖੋ, ਇਹ ਤੇ ਤੁਸੀਂ ਮੰਨਦੇ ਹੋ ਨਾ ਕਿ ਸਾਨੂੰ ਹੁਕਮ ਕੀ ਹੋਇਆ ਸੀ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਅਨੁਸਾਰ ਕਮੇਟੀ ਭਰਤੀ ਕਰੇ, ਡੈਲੀਗੇਟ ਚੁਣੇ ਤੇ ਪ੍ਰਧਾਨ ਦੀ ਚੋਣ ਕਰੇ। ਫਿਰ ਉਹੀ ਹੋਏਗਾ ਨਾ ਅਕਾਲੀ ਦਲ। ਅਸੀਂ ਤੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਮੰਨਦੇ ਹਾਂ। ਇਹ ਹੁਣ ਭਗੌੜੇ ਹੋ ਕੇ ਬਣਾ ਕੇ ਬੈਠੇ ਨੇ ਤੇ ਬਣਾਈ ਰੱਖਣ, ਆਪੇ ਲੋਕੀ ਫੈਸਲਾ ਕਰ ਦੇਣਗੇ।
ਕਿ ਛੱਬੀ 'ਚ ਇਕੱਠੇ ਹੋ ਜਾਣਗੇ ਫਿਰ?
ਮੈਂ ਕੀ ਕਹਿ ਸਕਦੀ ਹਾਂ ਜੀ, ਇਹ ਤੇ ਉਹਦੀ ਮਰਜ਼ੀ ਹੈ ਨਾ, ਜੇ ਛੱਡ ਕੇ ਤੇ ਤਿਆਗ ਕਰਕੇ ਤੇ ਵਿੱਚ ਆ ਜੇ ਤੇ।
ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਛੱਡ ਕੇ ਉਹਨੂੰ ਫੇਰ ਤੁਸੀਂ ਵਾਪਸ ਲਓ?
ਛੱਡ ਕੇ ਬਕਾਇਦਾ ਭਰਤੀ ਵੀ ਸ਼ਾਮਲ ਹੋਣ, ਜਿਹੜੀਆਂ ਗਲਤੀਆਂ ਕੀਤੀਆਂ ਨੇ ਉਹਦਾ ਅਹਿਸਾਸ ਕਰਨ, ਸ਼੍ਰੀ ਅਕਾਲ ਤਖਤ ਸਾਹਿਬ ਤੇ ਫਿਰ ਦੁਬਾਰਾ ਜਾ ਕੇ ਮੱਥਾ ਟੇਕਣ ਕਿ ਵਾਹਿਗੁਰੂ ਸਾਨੂੰ ਬਲ ਦੇਈਂ ਵੀ ਅਸੀਂ ਹੁਣ ਜਾ ਕੇ ਪੰਜ ਮੈਂਬਰੀ ਕਮੇਟੀ ਦੀ ਭਰਤੀ ਵਿੱਚ ਸ਼ਾਮਲ ਹੋਈਏ।